ਹਾਂਜੀ ਮਿੱਤਰੋ, ਜਿਨ੍ਹਾਂ ਦੇ ਪੇਟ 'ਚ ਹੁੰਦਾ ਰਹਿੰਦਾ ਦਰਦ, ਬਹੁਤਾ ਪਰੇਸ਼ਾਨ, ਬਹੁਤਾ ਤਕਲੀਫ, ਉਹਨਾਂ ਵਾਸਤੇ ਆਪਾਂ ਲੈ ਕੇ ਆਏ ਹਾਂ ਇੱਕ ਘਰੇਲੂ ਨੁਸਖਾ, ਜਿਹਨੂੰ ਵਰਤ ਕੇ ਤੁਸੀਂ ਇਸ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹੋ। ਜਿਹੜਾ ਨੁਸਖਾ ਹੈ, ਬਹੁਤ ਛੋਟਾ ਜਿਹਾ ਨੁਸਖਾ ਹੈ, ਬਹੁਤ ਸਸਤਾ ਜਿਹਾ ਨੁਸਖਾ ਹੈ, ਲੇਕਿਨ ਰਿਜ਼ਲਟ ਤੁਹਾਨੂੰ ਬਹੁਤ ਵੱਡਾ ਦੇਗਾ। ਉਹਦੇ ਵਾਸਤੇ ਤੁਸੀਂ ਨੋਟ ਵੀ ਕਰ ਸਕਦੇ ਹੋ। ਕਰਨਾ ਕੀ ਹੈ? ਦਸ ਚਮਚੇ ਲੈਣੇ ਆ ਜੀਰੇ ਦੇ ਤੇ ਦਸ ਚਮਚੇ ਲੈਣੇ ਆ ਸੌਂਫ ਦੇ। ਇਹ ਦੋਨੇ ਚੀਜ਼ਾਂ ਨੂੰ ਤਵੇ ਦੇ ਉੱਤੇ ਪਾ ਕੇ ਭੁੰਨ ਲਓ। ਉਸ ਤੋਂ ਬਾਅਦ ਇਹਦਾ ਪਾਊਡਰ ਬਣਾ ਕੇ ਰੱਖ ਲਓ। ਉਸ ਤੋਂ ਬਾਅਦ ਤੁਸੀਂ ਲੈਣਾ ਕਿਵੇਂ ਹੈ? ਅੱਧਾ ਚਮਚਾ ਸਵੇਰ ਤੇ ਅੱਧਾ ਚਮਚਾ ਸ਼ਾਮ ਨੂੰ ਤੁਸੀਂ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ, ਤੁਹਾਡੀ ਪੇਟ ਦੀ ਸਮੱਸਿਆ ਖਤਮ ਹੋ ਜੂਗੀ। ਸੋ ਜਿਨ੍ਹਾਂ ਜਿਨ੍ਹਾਂ ਵੀਰ ਭਾਈਆਂ ਦੇ ਪੇਟ ਦੀ ਸਮੱਸਿਆ, ਪੇਟ ਦੇ ਵਿੱਚ ਦਰਦ ਹੁੰਦਾ ਰਹਿੰਦਾ ਹੈ, ਉਹ ਇਸ ਘਰੇਲੂ ਨੁਸਖੇ ਨੂੰ ਵਰਤ ਕੇ ਬਹੁਤ ਵਧੀਆ ਰਿਜ਼ਲਟ ਲੈ ਸਕਦਾ ਹੈ। ਧੰਨਵਾਦ।